ਛੋਟਾ ਬੱਚਾ ਹੈ, ਉਹਦਾ ਕੀ ਅਹ, ਗੱਲ ਹੋਈ ਹੈ, ਉਹਨਾਂ ਨੂੰ ਕੀ ਹਾਲਾਤ ਕੀ ਹੁੰਦੇ?
ਅ, ਛੋਟਾ ਬੱਚਾ ਹੈ, ਕਰਵਿਨ ਉਹਦਾ ਨਾਮ ਹੈ। ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ, ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚਾਲੂ ਹੈ।
ਤੇ ਡਾਕਟਰ ਸਾਹਿਬ, ਕਿੰਨੀ ਕੁ ਉਮਰ ਹੋਏਗੀ?
ਬਾਰਾਂ ਸਾਲ ਦਾ ਬੱਚਾ ਹੈ।
ਤੇ ਡਾਕਟਰ ਸਾਹਿਬ, ਕੀ ਬ- ਕੀ ਅਚਾਨਕ ਗੋਲੀ ਲੱਗਣ ਦਾ ਕਾਰਨ ਕੋਈ ਦੱਸਿਆ?
ਅਜੇ ਕੁਝ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਤੇ ਲੱਗੀ ਕਿੱਥੇ ਸਰ ਗੋਲੀ?
ਬ੍ਰੇਨ ਤੇ ਹੈ ਸਿੱਧੀ, ਹੈਡ ਹੈਡ ਬਿਲਕੁਲ ਕ੍ਰਿਟੀਕਲ ਹੈ, ਹਾਂਜੀ।
ਹਾਲਾਤ ਕਿੱਦਾਂ ਦੇ?
ਹੁਣ ਗੱਲ ਆਏ ਨੇ ਕਿ ਉਹ ਕੱਪੜੇ ਬਦਲੇ, ਕਿਤੇ ਵੈਪਨ ਉੱਥੇ ਦਿਸ ਗਿਆ।
ਅੱਛਾ।
ਇਹਨੇ ਕੱਢ ਲਿਆ ਉੱਥੇ।
ਅੱਛਾ।
ਅਸੀਂ ਤਾਂ ਬਾਹਰ ਡਰਾਇੰਗ ਰੂਮ 'ਚ ਬੈਠੇ, ਮੈਂ ਇਕੱਲਾ ਹੀ ਘਰੇ, ਬਾਕੀ ਜਨਾਨੀਆਂ
ਰਿਵਾਲਵਰ ਕੀ ਆ?
ਇੱਥੇ ਬੈਠੀ।
ਪੁੜਪੜੀ ਚ ਨੰਗੀ ਵਿੱਚ ਨਹੀਂ?
ਪਤਾ ਨਹੀਂ ਹੁਣ ਨਿਕਲੀ ਕਿ ਨਹੀਂ ਨਿਕਲੀ। ਉਸੇ ਵੇਲੇ ਚੁੰਨੀ ਬੰਨ੍ਹ ਕੇ ਤੇ ਮੈਂ ਉਦੋਂ ਹੀ ਲਿਖ ਲਿਆਂਦਾ।
ਕੀ ਨਾਮ ਕੀ ਇਹਦਾ?
ਆ ਜਿਹੜਾ ਹੁੰਦਾ ਹੈ।
ਪਿਸਟਲ, ਰਿਵਾਲਵਰ?
ਰਿਵਾਲਵਰ।
ਬੱਚੇ ਇਸ ਹਾਲਤ 'ਚ ਸਰ, ਬੱਚੇ ਦੇ ਗੋਲੀ ਲੱਗੀ ਹੈ ਸਰ, ਕੀ ਹਾਲਾਤ ਨੇ ਜੀ?
ਦੇਖੋ ਜੀ, ਅਸੀਂ ਬੱਚੇ ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ, ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਅਹ, ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕੀ ਅਸਲ ਤੱਤ ਕੀ ਨੇ ਇਹਦੇ ਪਿੱਛੇ।
ਸਰ, ਕੀ ਨਾਮ ਹੈ ਤੇ ਬੱਚੇ ਦਾ?
ਇਹਦਾ ਬੱਚੇ ਦਾ ਨਾਂ ਜੀ ਕਰੀਮਮ ਮਲਹੋਤਰਾ ਹੈ।
ਕਿੰਨੇ ਸਾਲ ਉਮਰ ਹੈ ਜੀ?
ਇਹਦੀ ਕਰੀਬ ਚੌਦਾਂ ਸਾਲ ਹੈ ਜੀ।
ਤੇ ਸਰ, ਗੋਲੀ ਲੱਗੀ ਕਿੱਥੇ ਹੈ? ਗੋਲੀ ਲੱਗੀ ਸਰ, ਹੁਣ ਕੀ ਹਾਲਾਤ ਕਿੱਦਾਂ ਹੈ?
ਸਿਰ 'ਚ ਲੱਗੀ। ਬੱਚੇ ਨੂੰ ਜੀ ਰੈਫਰ ਕਰ ਰਹੇ ਜੀ।